ਅੱਗੇ ਵਧਾਉਂਦੇ ਹੋਏ ਅੱਜ ਸਾਨੂੰ ਵੀ ਸੱਦਾ ਦਿੱਤਾ ਗਿਆ ਔਰ ਮਾਸਟਰ ਜੀ ਦਾ ਅੱਜ
ਜੀ ਮੈਡਮ, ਤੁਸੀਂ ਅੱਜ ਪਿੰਡ ਸਿਵਾਣਾ ਦੇ ਵਿੱਚ ਪਹੁੰਚੇ ਹੋ ਇਸ ਪ੍ਰੋਗਰਾਮ ਦੇ ਵਿੱਚ, ਤੁਸੀਂ ਇਸ ਪ੍ਰੋਗਰਾਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅੱਜ ਗੁਰੂਕੁਲ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਅੱਜ ਪਿੰਡ ਸਿਵਾਨਾ ਦੇ ਵਿੱਚ ਪੰਜ ਕੁੜੀਆਂ ਦੇ ਸਮੂਹਿਕ ਵਿਆਹ ਕੀਤੇ ਜਾ ਰਹੇ ਨੇ ਤੇ ਇਸ ਤਰ੍ਹਾਂ ਦੇ ਉਪਰਾਲੇ ਇਹਨਾਂ ਵੱਲੋਂ ਪਹਿਲੇ ਵੀ ਕੀਤੇ ਗਏ ਨੇ ਤੇ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ ਤੇ ਮੈਂ ਸਾਰੇ ਨਵ ਜੋੜਿਆਂ ਨੂੰ ਵਧਾਈ ਦਿੰਦੀ ਹਾਂ ਔਰ ਗੁਰੂਕੁਲ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਉਹ ਵੀ ਇਸ ਵਧਾਈ ਦੇ ਪਾਤਰ ਨੇ।
ਜਨਮ ਦਿਨ ਸੀ, ਤਾਂ ਉਹਦੇ ਨਾਲ ਨਾਲ ਹੀ ਉਹਨਾਂ ਨੇ ਇਸ ਤੋਂ ਵੱਡਾ ਕੋਈ ਤੋਹਫਾ ਨਹੀਂ ਹੁੰਦਾ ਜੋ ਕਿ ਆਪਣੇ ਜੀਵਨ ਦੇ ਵਿੱਚ ਕਿਸੇ ਨੂੰ ਦਿੱਤਾ ਜਾ ਸਕੇ। ਪੰਜ ਕੰਨਿਆਵਾਂ ਦੀ ਜਿਹੜੀ ਛਾਤੀ ਹੈ ਔਰ ਪੂਰੀ ਟੀਮ ਜਿਹੜੀ ਸੰਭਾਲਦੀ ਹੈ।
ਕਿੰਨਵਾਂ ਪ੍ਰੋਗਰਾਮ ਹੋਣ ਜਾ ਰਿਹਾ ਇਹਨਾਂ ਦਾ?
ਉਹਨਾਂ ਦੇ ਦੌਰਾਨ ਔਂਕੜਾਂ ਬਹੁਤ ਆਉਂਦੀਆਂ ਨੇ, ਮੈਂ ਦੇਖਿਆ, ਕਿਉਂਕਿ ਅਸੀਂ ਵੀ ਸੋਸ਼ਲ ਵਰਕਿੰਗ ਕਰਦੇ ਆ।
ਕਾਫੀ ਇਹਨਾਂ ਨੇ ਜਿਹੜੇ ਪਹਿਲੇ ਪ੍ਰੋਗਰਾਮ ਆਰਗੇਨਾਈਜ਼ ਕੀਤੇ ਹੋਏ ਨੇ ਔਰ ਕਈ ਜਿਹੜੇ ਆਪਣੇ Fazilka ਦੇ ਜ਼ਿਲ੍ਹੇ ਨੇ, ਉਹਨਾਂ ਵਿੱਚ ਸਭ ਪ੍ਰੋਗਰਾਮ ਹੋ ਚੁੱਕੇ ਹੋਏ ਨੇ।
ਗੰਗਾ ਨਗਰ ਮੇਰਾ ਜ਼ਿਲ੍ਹਾ ਔਰ ਉਸ ਪਿੰਡਾਂ ਦੇ ਵਿੱਚ ਅਸੀਂ ਸੋਸ਼ਲ ਵਰਕਿੰਗ ਕਰਦੇ ਆ।
ਇਸ ਵੀਡੀਓ ਦੇ ਰਾਹੀਂ ਤੁਸੀਂ ਇਸ ਪ੍ਰੋਗਰਾਮ ਨੂੰ ਦੇਖਦੇ ਹੋਏ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹਾਂਗੀ ਕਿ ਸਾਨੂੰ ਸੁਸਾਇਟੀਜ਼ ਨਾਲ ਜੁੜ ਕੇ ਜਿਹੜਾ ਨੇ ਇਸ ਤਰ੍ਹਾਂ ਦੇ ਭਲੇ ਦੇ ਕੰਮ ਜ਼ਰੂਰ ਕਰਨੇ ਚਾਹੀਦੇ ਨੇ, ਕਿਉਂਕਿ ਇਸ ਤਰ੍ਹਾਂ ਦੇ ਕੰਮਾਂ ਦੇ ਨਾਲ ਇੱਕ ਤਾਂ ਇਹ ਹੁੰਦਾ ਕਿ ਸੁਸਾਇਟੀ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਇਹ ਲੋਕਾਂ ਦੇ ਵਿੱਚ ਉਤਸ਼ਾਹ ਵੀ ਪੈਦਾ ਹੁੰਦਾ ਹੈ ਔਰ ਕੋਈ ਵੀ ਜਿਹੜਾ ਪਰਸਨ ਹੈ ਆਪਣੀ ਕੁੜੀ ਨੂੰ ਬੋਝ ਨਹੀਂ ਸਮਝਦੇ।
ਇੱਕ ਗੱਲ ਦੇਖੀ ਗਈ ਹੈ, ਕੋਈ ਵੀ ਜਿਹੜਾ ਚੰਗਾ ਕੰਮ ਕਰੇਗਾ ਉਹਨੂੰ ਬੱਚੇ ਬਚਣਗੇ। ਜਿਹੜੀ ਬੇੜੀ ਦੇ ਬੇਰ ਮਿੱਠੇ ਹੁੰਦੇ ਆ, ਲੋਕ ਉਹਨੂੰ ਜਾ ਕੇ ਡੱਕੇ ਮਾਰਦੇ ਆ ਔਰ ਕਈ ਵੱਟਾ ਮਿਸ ਜਾਂਦੇ ਆ ਵੀ ਵੱਟਾ ਵੀ ਅਸੀਂ ਮਾਰਿਆ ਸੀ, ਬੀੜ ਵੀ ਅਸੀਂ ਦਿੱਤੀ ਸੀ, ਪਰ ਜਿਹੜੇ ਬੇਰ ਉਸ ਧਰਤੀ ਤੇ
ਹਾਂਜੀ ਸਰ, ਤੁਸੀਂ ਵੀ ਇੱਥੇ ਪਹੁੰਚੇ ਹੋ ਪਿੰਡ ਸਿਵਾਣਾ ਦੇ ਵਿੱਚ, ਤੁਹਾਡਾ ਕੀ ਕਹਿਣਾ?
ਅੱਜ ਗੁਰੂਕੁਲ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਵੱਲੋਂ ਪਿੰਡ ਸਿਵਾਨਾ ਵਿੱਚ ਸਮੂਹਿਕ ਕੰਨਿਆ ਦੇ ਵਿਵਾਹ ਕਰਾਏ ਜਾ ਰਹੇ ਨੇ।
ਧਰਤੀ ਮਾਤਾ ਨੂੰ ਛੂਹੇ ਔਰ ਉਸ ਤੋਂ ਬਾਅਦ ਅਸੀਂ ਜਿਹੜੀ ਚੁੱਕ ਕੇ ਖਾਧੇ, ਉਹ ਸਾਡੇ ਤਨ ਨੂੰ ਤੇ ਮਨ ਨੂੰ ਕਿੰਨਾ ਸਕੂਨ ਦਿੰਦੇ ਨੇ।
ਬਹੁਤ ਵਧੀਆ ਉਪਰਾਲਾ ਹੈ। ਕੋਈ ਇੱਕ ਬੰਦੇ ਦਾ ਕੰਮ ਨਹੀਂ ਹੈ, ਇੱਕ ਸਾਰੀ ਟੀਮ ਵਰਕ ਹੈ। ਬਹੁਤ ਵਧੀਆ ਟੀਮ ਕੰਮ ਕਰ ਰਹੀ ਹੈ ਤੇ ਆਪਾਂ ਨੂੰ ਚਾਹੀਦਾ ਕਿ ਹਰੇਕ ਬੰਦੇ ਨੂੰ ਇਹਨਾਂ ਨਾਲ ਜੁੜਨਾ ਚਾਹੀਦਾ ਹੈ।
ਏਦਾਂ ਹੀ ਅਸੀਂ ਜਿਹੜੇ ਚੰਗੇ ਕਾਰਜ ਹੈ, ਚੰਗੇ ਕੰਮ ਕਰਦੇ ਆ, ਅਸੀਂ ਔਕੜਾਂ ਦੇ ਵਿੱਚੋਂ ਲੰਘ ਕੇ ਸਾਨੂੰ ਵੱਟੇ ਵੱਜਦੇ ਨੇ, ਲੇਕਿਨ ਉਹਦਾ ਜਿਹੜਾ ਸਵਾਦ ਚੱਖਦਾ, ਜੋ ਵੀ ਖਾਂਦਾ, ਉਹ ਆਪਾਂ ਨੂੰ ਆਪਣੀ ਆਤਮਾ ਦੇ ਵਿੱਚੋਂ ਇੱਕ ਆਵਾਜ਼ ਦਿੰਦਾ, ਇੱਕ।
ਜਿੰਨਾ ਵੀ ਆਪਦੇ ਵੱਲੋਂ ਸਹਿਯੋਗ ਹੋ ਸਕੇ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ, ਤੇ ਤਾਂ ਕਿ ਕੋਈ ਵੀ ਜੇ ਜ਼ਰੂਰਤਮੰਦ ਹੋਣ, ਕੋਈ ਲੜਕੀ ਘਰੇ ਰਹਿ ਨਾ ਸਕੇ ਤੇ ਉਹਨਾਂ ਦੇ ਵਿਆਹ ਕੀਤੇ ਜਾ ਸਕਣ।